ਤੇਰਾ ਤਾਂ ਜਮੀ।
ਬਿਮਾਰ ਹੋਏਗਾ ਦਿਮਾਗੀ, ਮੈਂ ਤਾਂ ਆਪ ਨਹੀਂ ਕੋਈ ਦਿਮਾਗੀ ਬਿਮਾਰ।
ਤੂੰ ਤਾਂ ਹੁਣ ਸਹੀ ਐ, ਤੂੰ ਤਾਂ ਹੁਣ ਦੂਜਿਆਂ ਨੂੰ ਦਿਮਾਗੀ ਬਿਮਾਰ ਕਰੇਂਗਾ। ਇਹ ਤਾਂ ਹੁਣ ਦੂਜਿਆਂ ਨੂੰ ਕਰੂ ਦਿਮਾਗੀ ਬਿਮਾਰ।
ਅੰਤ ਕੋਈ।
ਇਹ ਰਾਤ ਤੱਕ ਸਪੀਡ ਪਤਾ ਕਿੰਨੀ? 80 ਦੀ ਹੈ।
ਲੈ।
ਸਹੀ ਗੱਲ।
60 ਤਾਂ ਆਮ ਗੱਲ ਹੈ। 50 ਦੀ, 40 ਦੀ ਤਾਂ ਅੱਗੇ ਸੀ, 80 ਦੀ ਸਪੀਡ ਹੈ।
ਸਪੀਡ ਤਾਂ ਰੱਬ ਦੇ ਹੱਥ 'ਚ ਹੈ, ਬੰਦੇ ਦੇ ਹੱਥ 'ਚ ਕੀ ਹੈ?
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ ਜੀ? ਮੈਡਮ ਕੀ ਕਰੀ ਜਾਂਦੀ ਇਹ? ਅੱਛਾ, ਇਹ ਕੀ ਭਾਫ ਲਈ ਜਾਂਦੀ?
ਪੁੱਛੋ ਹੀ ਨਾ ਬਸ, ਬਹੁਤ ਬੁਰਾ ਹਾਲ ਆ।
ਲੈ ਵੀ ਇਹਦਾ ਵੀ ਨਾ ਸਾਹ ਕਹਿੰਦੀ ਖਿੱਚਵਾਂ ਜਿਹਾ ਆਉਂਦਾ।
ਸੁਬਾ ਸੁਬਾ ਮੇਰੀ ਨਾ ਛਾਤੀ ਐ ਹੋ ਜਾਂਦੀ ਜਿਵੇਂ ਮਤਲਬ ਕਿ ਜਾਮ ਤੇ ਸਾਹ ਨਹੀਂ ਆਉਂਦਾ। ਖਿੱਚ ਖਿੱਚ ਕੇ ਸਾਹ ਲਈਦਾ।
ਦਵਾਈ ਲੈ। ਇੱਕ ਤਾਂ ਤੂੰ ਦਵਾਈ ਨਹੀਂ ਟਾਈਮ ਨਾਲ ਲੈਂਦੀ ਕੋਈ ਵੀ।
ਦਵਾਈ ਕੀ ਕਰਾਂ ਹੁਣ, ਮੈਨੂੰ ਸਮਝ ਨਹੀਂ ਆਉਂਦੀ।
ਠੀਕ ਹੈ ਨਾ?
ਦਿਨ ਵੇਲੇ ਵਧੀਆ ਹੁੰਨੀ ਆ ਤੇ ਬਸ ਸੁਬਾ ਵੇਲੇ ਬਹੁਤ ਬੁਰਾ ਹਾਲ ਹੁੰਦਾ ਮੇਰਾ।
ਧਿਆਨ ਹੀ ਨਹੀਂ ਤੂੰ ਰੱਖਦੀ ਆਪਦਾ।
ਸੁਬਾ ਤੇ ਸ਼ਾਮ ਨੂੰ।
ਆਪਦਾ ਧਿਆਨ ਰੱਖਿਆ ਕਰ।
ਧਿਆਨ ਕਿਵੇਂ ਰੱਖਿਆ? ਤੁਹਾਨੂੰ ਰੱਖਣਾ ਚਾਹੀਦਾ ਮੇਰਾ ਧਿਆਨ।
ਮੈਂ ਤਾਂ ਰੱਖਦਾ ਹੀ ਆ।
ਨਹੀਂ ਨਾ ਰੱਖਦੇ ਤੁਸੀਂ।
ਆਪਦੀ ਆਪ ਵੀ ਬੰਦੇ ਨੂੰ ਰੱਖਣਾ ਚਾਹੀਦਾ ਹੈ। ਮੈਂ ਬਿਮਾਰ ਇਕੱਲਾ ਕੰਮ ਕਾਰ ਨਹੀਂ ਕੰਮ।
ਵਿਕਸ ਪਾਉਣੀ ਸੀ ਹੁਣ ਇਹਦੇ ਵਿੱਚ, ਭਾਲ ਭਾਲ ਹੰਭ ਗਈ ਮੈਂ।
ਪਾਈ ਤਾਂ ਹੈ।
ਬਾਅਦ ਚ ਹੀ ਪਾਈ ਹੈ ਨਾ, ਕਿੰਨਾ ਟਾਈਮ ਹੋ ਗਿਆ ਮੈਨੂੰ ਇੱਥੇ ਖੜੀ ਨੂੰ।
ਚਲ ਕੋਈ ਨਹੀਂ, ਲੈ ਲਾ ਭਾਫ ਚੰਗੀ ਤਰ੍ਹਾਂ।
ਦਵਾਈ ਦਵਾ ਲਿਆਓ ਮੈਨੂੰ ਚੱਜ ਦੀ ਕਿਤੋਂ।
ਲਿਆਉਣੇ ਆ, ਭਾਫ ਲੈ ਚੰਗੀ ਤਰ੍ਹਾਂ ਵਧੀਆ ਜੀ।
ਭਾਫ ਤਾਂ ਲਈ ਲੈਣੀ ਆ, ਹੋਰ ਨਾ ਕਿਤੇ ਮੈਨੂੰ ਉਹ ਹੋ ਜੇ, ਕੀ ਕਹਿੰਦੇ ਹੁੰਦੇ ਆ, ਕਰੋਨਾ, ਕਰੋਨਾ ਹੀ ਨਾ ਹੋ ਜੇ ਮੈਨੂੰ।
ਕਰੋਨਾ ਤਾਂ ਨਹੀਂ ਹੋ ਗਿਆ? ਲੱਛਣ ਤਾਂ ਕਰੋਨਾ ਵਾਲੇ ਹੀ ਲੱਗਦੇ ਮੈਨੂੰ।
ਪੁੱਛੋ ਹੀ ਨਾ ਬਸ, ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ।
ਹਨਾ? ਚੱਲ ਕੋਈ ਨਹੀਂ, ਭਾਫ ਲੈ ਲੈ ਚੰਗੀ ਤਰ੍ਹਾਂ,
ਭਾਫ ਤਾਂ ਲਈ ਜਾਂਦੀ ਆ।
ਹੋ ਜਾਊਗੀ ਠੀਕ।
ਐਡਾ ਨਲਾਇਕ ਟੱਬਰ ਹੈ, ਕੋਈ ਅੱਖਾਂ 'ਚ ਦਵਾ ਨਹੀਂ ਪਾ ਸਕਦਾ।
ਐਵੇਂ ਹੀ ਦਵਾਈਆਂ ਪਾਈ ਜਾਂਦਾ ਬਿਨਾਂ ਗੱਲ ਤੋਂ।
ਤਾਂ ਦਵਾ ਭੱਜੇ ਫਿਰਦੇ ਤੇ ਦਵਾ ਪਾਉਣ।
ਉਹ ਬਈ ਬਿਨਾਂ ਗੱਲ ਤੋਂ ਨਹੀਂ ਪਾਉਂਦਾ,
ਡਾਕਟਰ ਨੇ ਆਖਿਆ ਤਾਂ ਸੀ ਨਾ ਪਾਈ।
ਨਹੀਂ, ਤੂੰ ਜਾਂ ਮੇਰੀ ਗੱਲ ਸੁਣ, ਤੂੰ
ਬਿਨਾਂ ਗੱਲ ਤੋਂ ਨਹੀਂ ਪਾਉਂਦਾ, ਡਾਕਟਰ ਨੇ ਦੱਸਿਆ ਹੈ।
ਹੋਰ
ਜਾਂਦਾ ਸਾਈਕਲ ਤੇ ਤੇ ਤੇਰੇ ਮਗਰ ਮੋਟਰਸਾਈਕਲ ਤੇ ਦਵਾਈ ਲੈ ਕੇ ਆ ਗਏ।
ਡਾਕਟਰ ਨੇ ਦੱਸਿਆ ਵੀ ਤੇਰੇ ਦਿਮਾਗ ਦੀਆਂ ਨਾੜਾਂ ਕਰਕੇ ਤੇਰੀ ਨਿਗਾਹ ਵੀ ਘਟ ਗਈ, ਤੇਰੇ ਕੰਨਾਂ ਦਾ ਸੁਣਨੋਂ ਵੀ ਘਟ ਗਿਆ।
ਹੂੰ
ਇਹ ਡਾਕਟਰ ਨੇ ਦੱਸਿਆ ਹੈ।
ਕੌਣ ਵਾਲਾ?
ਤੂੰ ਵੀ ਨਾਲ ਹੀ ਸੀਗਾ।
ਤੇ ਆ ਤੇ ਦਵਾਈ ਪਾਉਂਦਾ ਕੀ ਫਾਇਦਾ ਫਿਰ?
ਨਹੀਂ,
ਤੇ ਦਵਾਈ ਨਾ ਪਾਓ, ਸੁਆਹ ਪਾ ਲਓ ਅੱਖਾਂ 'ਚ।
ਉਹ ਸਵਾਹ ਹੀ ਹੈ ਨਹੀਂ ਦਵਾਈ ਤਾਂ ਲਿਆਵਾਂਗੇ, ਸਵਾਹ ਮੁੱਲ ਮਿਲਦੀ।
ਸਵਾਹ ਨਹੀਂ ਤੇ ਉਹ ਖੇਤ ਪਤਾ ਕੀ ਕੀਤਾ ਇਹਨੇ?
ਹਾਂ।
ਤੇ ਸਾਬਣ ਤਾਂ ਹੈ ਨਹੀਂ ਸੀ ਖੇਤ, ਹੱਥ ਧੋਣ ਨੂੰ ਲਿਬੜੇ ਸੀ ਤੇ ਸਵਾਹ ਨਾਲ ਮਾਂਜ ਕੇ ਨਾ ਚੰਗਾ ਇਹਦਾ ਸਵਾਹ ਦਾ ਹੱਥ ਬਹੁਤ ਨਖੇਰਦੀ, ਫਿਰ ਅੱਖਾਂ ਵੀ ਹੋ ਸਕਦਾ
ਹੂੰ।
ਇੱਧਰ ਮੇਰੀ ਗੱਲ ਸੁਣ, ਅੱਗੇ
ਸਾਫ਼ ਕਰ ਦੇਵੇ।
ਕਾਲਸ ਲਾ ਦਿੰਦੀ ਸੀ ਸਵਾਹ।
ਬੁੜੀਆਂ ਸੁਆਹ ਨਾਲ ਭਾਂਡੇ ਨਹੀਂ ਧੋਂਦੀਆਂ ਸੀ, ਸੁਆਹ ਨਾਲ ਲੀੜੇ ਵੀ ਧੋਂਦੀਆਂ ਸੀਗੀਆਂ।
ਨਹੀਂ, ਉਹ ਤਾਂ ਕਾਲਸਾ ਲਵਾ ਦਿੰਦੀ ਹੈ।
ਤੇ ਫਿਰ ਮੈਂ ਥੋੜੀ ਜਿਹੀ ਪਾ ਨਾ ਦੇਵਾਂ ਅੱਖ 'ਚ, ਸਾਫ਼ ਹੋ ਜੂ ਅੱਖ।
ਇਹ ਤਾਂ ਹੋ ਜਾਂਦੇ ਦੇਸੀ,
ਇਹ ਸਾਬਣ ਅੱਖ 'ਚ ਪਾਈ ਤਾਂ ਸਾਫ਼ ਹੋ ਜੂਗੀ?
ਹੈਂ?
ਇਹ ਤਾਂ ਦੇਸੀ ਅੱਗੇ ਪਾਈ
ਨਹੀਂ, ਅੱਖ 'ਚ ਸਾਬਣ ਪਾਈ ਤਾਂ ਅੱਖ ਸਾਫ਼ ਹੋ ਜੂਗੀ?
ਨਹੀਂ,
ਜਾਂਦੀ ਸੀ
ਆ ਤੇ ਫਿਰ ਸੁਆਹ ਪਾਈ ਤਾਂ ਅੱਖ ਕਿਵੇਂ ਸਾਫ਼ ਹੋਊ?
ਸਹੀ ਗੱਲ, ਫੇਰ ਤਾਂ ਨਹੀਂ ਹੋਣੀ।
ਸੁਆਹ ਨਾਲ ਭਾਂਡੇ ਵੀ ਸਾਫ਼ ਹੁੰਦੇ ਆ, ਸੁਆਹ ਨਾਲ ਲੀੜੇ ਵੀ ਅੱਗੇ ਬੁੜੀਆਂ ਧੋਂਦੀਆਂ ਸੀ।
ਅਤੇ ਅੱਗੇ ਬੁੜੀਆਂ ਲੀੜੇ ਵੀ ਸਵਾਹ ਪਾ ਕੇ
ਸਵਾਹ ਨਾਲ ਲੀੜੇ?
ਹਾਂ, ਸੁਆਹ ਨਾਲ ਲੀੜੇ ਵੀ ਧੋਂਦੀਆਂ ਸੀ।
ਧੋਂਦੀਆਂ ਹੁੰਦੀਆਂ ਸੀ, ਤੰਦੂਰ ਦੀ ਸਵਾਹ ਹੁੰਦੀ ਸੀ, ਤੰਦੂਰ ਦੀ ਸਵਾਹ।
ਮੈਂ ਤਾਂ ਤੇਥੋਂ ਸੁਣਿਆ ਪਹਿਲੀ ਵਾਰ।
ਨਾ, ਹੁਣ ਵੱਡੀ ਬੁੜੀ ਕੋਈ ਹੈ ਹੀ ਨਹੀਂ, ਮਾਸੀ ਤਾਰੋ ਨੂੰ ਪੁੱਛੇ, ਉਹੀ ਵੱਡੀ ਹੈ ਹੁਣ ਤਾਂ।
ਸੁਆਹ ਨਾਲ ਲੀੜੇ ਵੀ ਅੱਗੇ ਧੋਤੇ ਜਾਂਦੇ ਸੀਗੇ, ਹੱਥ ਵੀ ਧੋਤੇ ਜਾਂਦੇ ਸੀਗੇ।
ਸਵਾਹ ਨਾਲ ਲੀੜੇ ਕਿਵੇਂ ਧੋਤੇ ਜਾਂਦੇ?
ਪਾਉਂਦੀਆਂ ਸੀ, ਉਹ ਲੀੜੇ ਖੱਦਰ ਦੇ ਹੁੰਦੇ ਸੀ, ਇਹ ਜਿਹੇ ਜਿਹੜਾ ਟੋਟਾ ਪਾਇਆ, ਉਹ ਟੈਰੀਕਾਟ ਦੇ ਨਹੀਂ ਸੀ ਹੁੰਦੇ,
ਉਹ ਲੀੜੇ ਥੋੜੇ ਟੈਰੀ ਕਾਟ ਵਾਲੇ ਨਹੀਂ ਸੀਗੇ, ਸਿੰਥੈਟਿਕ।
ਹੂੰ।
ਟੈਰੀਕਾਟ ਦੇ ਨਹੀਂ ਸੀ ਹੁੰਦੇ, ਉਹ ਪਾਣੀ ਹੁੰਦੇ ਸੀ, ਪਾਣੀ ਉਦੋਂ ਕਲਰ ਹੈ ਨਹੀਂ ਸੀ ਨਿਕਲ
ਉਹ ਖੱਦਰ ਦੇ ਲੀੜੇ ਹੁੰਦੇ, ਸੁਆਹ ਦਾ ਬੁੱਕ ਪਾਉਂਦੀਆਂ ਸੀਗੀਆਂ,
ਅੱਛਾ।
ਜਾਂਦੇ ਸੀ, ਕਲਰ ਨਾਲ ਤਾਂ ਲੀੜੇ ਨਿਕਲਦੇ ਛੇਤੀ ਹੈ।
ਜਾਂ ਫਿਰ ਰੀਠਿਆਂ ਨਾਲ ਧੋਤੇ ਜਾਂਦੇ ਸੀਗੇ, ਜਾਂ ਲੋਕ ਘਰੇ ਸਾਬਣ ਬਣਾਉਂਦੇ ਸੀਗੇ।
ਹੂੰ।
ਸਾਬਣ ਬਾਜ਼ਾਰੋਂ ਥੋੜ੍ਹਾ ਸੀਗੇ ਜਿਵੇਂ ਪੈਕਟਾਂ ਦੇ ਪੈਕਟ ਚੱਕੀ ਹੋਵੇ ਤੇ ਪੈਸੇ ਲੁੱਟੀ ਜਾਓ।
ਬਾਜ਼ਾਰੋਂ ਕਿੱਥੇ ਸਾਬਣਾਂ ਜਿਹੜੀਆਂ ਹੁਣ ਆ ਜਾਂਦਾ ਵਾ।
ਸਹੀ ਗੱਲ, ਹੁਣ ਤਾਂ ਸਰਫ ਹੀ ਨਹੀਂ ਲੋਟ ਆਉਂਦੀ ਮਸ਼ੀਨ 'ਚ।
ਮੇਰੀ ਗੱਲ ਸੁਣ, ਮੇਰੀ ਬੇਬੇ ਨੇ
ਸਰਫ ਦਾ ਡੱਬਾ ਤਾਂ ਕਹਿੰਦਾ ਬਾਲਟੀ 'ਚ ਖੁਰ ਜਾਂਦਾ ਤੇ ਅੱਧਾ ਲੀੜਿਆਂ ਨੂੰ ਲੱਗਦਾ ਹੈ।
ਸਹੀ।
ਮੈਂ ਵਡਿਆਈ ਤਾਂ ਨਹੀਂ ਕਰਦੀ, ਮੇਰੀ ਬੇਬੇ ਨੇ ਤਾਂ ਸਾਬਣ ਘੱਟ ਪਰ ਮੈਂ ਲਾਉਣ ਲੱਗ ਗਈ।
ਦੋ ਕੁ ਦਿਨਾਂ ਬਾਅਦ ਕਹਿੰਦੀ ਸਾਬਣ।
ਉਹ ਤਾਂ ਜਦੋਂ ਮੇਰਾ ਵਿਆਹ ਹੋ ਗਿਆ ਸੀ ਨਾ, ਲੀੜੇ ਧੋਤੇ ਪਸੰਦ ਨਹੀਂ ਸੀ ਲਿਆਉਂਦੀ, ਆਂਹਦੀ ਤੂੰ ਤਾਂ ਸੂਮ ਬਣ ਗਈ। ਉਹ ਤਿੰਨ ਵਾਰੀ ਸਾਬਣ ਲਾਉਂਦੀ ਸੀ ਲੀੜੇ ਨੂੰ, ਧੋਈ ਜਾਂਦੀਆਂ, ਜਦੋਂ ਬੋਲਦਾ ਨਾ ਲੀੜਾ ਵੀ ਮੈਂ ਹੁਣ ਹਾਂ, ਤੇ ਆਪਣਾ ਉਹ ਸਾਬਣ ਤਿੰਨ ਵਾਰੀ ਲਾਉਂਦੀ ਰਹੀ ਭਾਵੇਂ।
ਲਿਆ ਮੈਂ ਪਾ ਦਿਆਂ।
ਅੱਗੇ ਤੂੰ ਕਿੱਥੇ ਗਿਆ ਸੀਗਾ?
ਅੱਗੇ ਮੈਂ ਕੈਨੇਡਾ ਗਿਆ ਸੀ, ਹੁਣੇ ਆਇਆ।
ਇੱਧਰ ਛੇਤੀ ਆਊਗਾ।
ਕੈਨੇਡਾ ਗਿਆ ਤਾਂ ਮੈਨੂੰ ਅੱਖਾਂ 'ਚ ਦਵਾ ਪਾਉਣ ਦੀ ਕੀ ਲੋੜ ਸੀ?
ਠੰਡਾ ਆਊਗਾ।
ਫੇਰ ਅੱਖਾਂ ਨਵੀਆਂ ਬਣ ਜਾਂਦੀਆਂ।
ਫਿਰ ਕਿਸੇ ਨੂੰ ਪੈਸੇ ਦਿੰਦਾ ਤੇ ਦਿਹਾੜੀਆਂ ਕੋਲੇ ਬੈਠਾ ਹੁੰਦਾ ਆਪੇ।
ਅੱਖਾਂ ਨੂੰ, ਸਹੀ ਗੱਲ, ਅੱਖਾਂ 'ਚ ਦਾਰੂ ਪਾਉਣ ਵਾਸਤੇ ਦਿਹਾੜੀਆ।
ਤੇ ਹੋਰ ਜੇ ਮੁੰਡਾ ਕੈਨੇਡਾ ਗਿਆ ਤਾਂ ਦਿਹਾੜੀਏ ਪੈਣਾ ਸੀ ਕੋਲੇ।
ਕੈਨੇਡਾ ਵਾਲਿਆਂ ਨੇ ਤਾਂ ਆਪ ਨਹੀਂ ਪੱਲੇ ਕੁਛ।
ਓਹੋ, ਪੱਲੇ ਦਾ ਜਿਹੜਾ ਹੋਣਾ ਹੋਣਾ ਹੀ ਹੈ, ਦਿਹਾੜੀਆਂ ਇੱਥੇ ਕਰ ਲਓ, ਉੱਥੇ ਕਰ ਲਓ, ਇੱਕੋ ਹੀ ਗੱਲ ਹੈ।
ਇੱਥੇ ਨਹੀਂ ਕੁਛ ਬਣਦਾ।
ਜਹਾਜ਼ ਚੜ੍ਹਾਤਾ ਮਾਂ ਪਿਓ।
ਬਾਣੀ 'ਚ ਲਿਖਿਆ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇਹ, ਜਹਾਂ ਦਾਣੇ ਵਹਾਂ ਖਾਣੇ ਨਾਨਕਾ ਸਾਚੇ। ਜਿੱਥੇ ਜਿੱਥੇ ਦਾਣੇ ਲਿਖੇ ਨਾ, ਉੱਥੇ ਉੱਥੇ ਖਾਣੇ ਪੈਣੇ, ਭਲਾ ਇੱਥੇ ਖਾ ਲਓ, ਭਲਾ ਕੈਨੇਡਾ ਜਾ ਕੇ ਖਾ ਲਓ, ਭਲਾ ਕਿਤੇ ਖਾ ਲਓ, ਜਿੱਥੇ ਜਿੱਥੇ ਕਰਮਾਂ 'ਚ ਲਿਖੇ ਖਾਣੇ ਉੱਥੇ ਪੈਣੇ।
ਸਹੀ ਗੱਲ।
ਨਹੀਂ ਪਸੰਦ ਰੱਖਦੇ ਸੀ ਬਾਹਰ ਜਾਣਾ, ਉੱਥੇ ਕੰਮ ਹੋਰ ਸੀ, ਆਪਣੇ ਦਮ ਆ ਜਾਂਦਾ ਕੰਮਾਂ ਕਾਰ 'ਚ, ਉੱਥੇ ਦਮ ਨਹੀਂ ਆਉਂਦਾ।
ਪਹਿਲਾਂ ਮਸ਼ੀਨ ਵਾਲਾ ਕਹਿੰਦਾ ਵੀ ਸੁਬਾਹ ਤੇਰਾ ਝੋਨਾ ਵੱਢਾਂਗੇ, ਬਾਸਮਤੀ ਜਿਹੜੀ ਰਹਿੰਦੀ ਹੈ ਥੋੜ੍ਹੀ ਜਿਹੀ। ਤੇ ਜਦੋਂ ਤਿਆਰ ਤਿਊਰ ਹੋ ਕੇ ਤੁਰਨ ਲੱਗੇ ਘਰੋਂ ਤੇ ਮੁੜ ਕੇ ਫੋਨ ਆ ਗਿਆ, ਕਹਿੰਦਾ ਯਾਰ ਡਰਾਈਵਰ ਨਹੀਂ ਆਇਆ, ਡਰਾਈਵਰ ਬਿਮਾਰ ਹੋਇਆ ਪਿਆ ਤੇ ਕੱਲ੍ਹ ਨੂੰ ਵੱਢ ਦਿਆਂਗੇ। ਬੜਾ ਪੱਗਾ ਸੀ ਤੇ ਤਿਆਰੀ ਤਿਊਰੀ ਕਰਕੇ ਤੁਰਨ ਲੱਗੇ ਸੀ ਘਰੋਂ। ਸਾਰੇ ਕੰਮ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਆ। ਹੁਣ ਕੰਮ ਦੀ ਚਾਲ ਜੀ ਜਦੋਂ ਵਿਗੜ ਜੇ ਨਾ, ਫਿਰ ਸਮਝ ਨਹੀਂ ਲੱਗਦੀ ਬੰਦਾ ਕੀ ਕਰੇ ਤੇ ਕੀ ਨਾ ਕਰੇ, ਬੰਦਾ ਪਜਲ ਜਿਹਾ ਹੋ ਜਾਂਦਾ। ਹੁਣ ਬਸ ਘਰੇ ਖੜ੍ਹੇ ਆ ਤੇ ਨਾ ਕੋਈ ਸਮਝ ਲੱਗਦੀ ਵੀ ਹੁਣ ਕੰਮ ਕਿਹੜਾ ਕਰੀਏ। ਇੱਕ ਖੇਤ ਦੀਆਂ ਚੁੰਡਾਂ ਵੀ ਲਾਹੁਣ ਵਾਲੀਆਂ ਪਈਆਂ ਤੇ ਝੋਨਾ ਵੱਢਣ ਦੇ ਹੀ ਜਿਹੜੇ 2 ਕਿੱਲੇ ਰਹਿੰਦੇ ਆ ਬੀਜਣ ਵਾਲੇ ਕਣਕ, ਉਹ ਬੀਜਣੇ ਫੇਰ ਹੀ ਬੀਜੇ ਜਾਣੇ, ਕਿਉਂਕਿ ਉਹਦੇ ਵਿੱਚ ਦੀ ਲੰਘ ਕੇ ਝੋਨਾ ਵੱਢਣਾ। ਰਾਹ ਜਿਹਾ ਬਣੇ ਤਾਂ ਕੰਮ ਨਿਬੜੇ। ਅੱਜ ਬਸ ਘਰੇ ਇਸ ਤਰ੍ਹਾਂ ਹੀ ਬਸ ਟਾਈਮ ਵੇਸਟ ਹੀ ਹੋਊਗਾ। ਤੇ ਮੈਡਮ ਲੱਗੀ ਪਈ ਆ ਕੱਪੜੇ ਧੋਣ ਸੁਬਾਹ ਦੀ। ਪਹਿਲਾਂ ਇਹਦੀ ਮਸ਼ੀਨ ਠੀਕ ਕੀਤੀ ਕੱਲ੍ਹ।
ਮੇਰੀ ਗੱਲ ਸੁਣੋ, ਤੁਸੀਂ ਤਾਂ ਮੈਨੂੰ ਨਹੀਂ ਲੈ ਕੇ ਗਏ ਨਾ।
ਕਿੱਥੇ?
ਮੰਮੀ ਉੱਥੇ ਪਿੰਡ ਸਾਡੇ।
ਹਾਂ।
ਤੇ ਅੱਜ ਮੇਰੀ ਮੰਮੀ ਆਪ ਹੀ ਆਈ ਜਾਂਦੀ ਹੈ।
ਤੇ ਉਹਨੂੰ ਹੁਣ ਚਾਹ ਨਾਲ ਕੀ ਖਵਾਏਂਗੀ?
ਜਿਹੜਾ ਕੁਛ ਤੁਸੀਂ ਘਰੇ ਲਿਆ ਕੇ ਰੱਖਿਆ।
ਤੂੰ ਕੱਲੀ ਚਾਹ ਹੀ ਪਿਆ ਦੀਂ, ਕੁਛ ਨਹੀਂ ਹੁੰਦਾ।
ਅੱਛਾ।
ਹੋਰ ਕੀ।
ਅੱਛਾ।
ਕਿਹੜਾ ਦੂਰੋਂ ਆਉਣਾ, ਇੱਥੋਂ ਤਾਂ ਆਉਣਾ। ਦੂਰੋਂ ਆਉਣ ਜਿਹੜਾ ਬੰਦਾ ਬਾਹਲੀ ਦੂਰੋਂ ਆਉਂਦਾ, ਉਹਨੂੰ ਬਰਫੀ ਬੁਰਫੀ ਖਵਾਈ ਦੀ ਹੁੰਦੀ।
ਸੱਚੇ ਦਿਲ ਨਾਲ ਜਿਹੜਾ ਕੋਈ ਕਿਤੇ ਕਹੇ ਵੀ ਅਸੀਂ ਜਾਣਾ, ਜੇ ਆਪ ਤੋਂ ਨਾ ਜਾਇਆ ਜਾਵੇ ਤਾਂ ਅਗਲਾ ਆ ਜਾਂਦਾ ਹੁੰਦਾ।
ਅੱਛਾ। ਚੱਲ ਚੰਗੀ ਗੱਲ ਆ, ਫਿਰ ਮੈਨੂੰ ਜਾਣਾ ਨਾ ਪਊਗਾ।
ਅੱਛਾ।
ਹਾਂ, ਇਹ ਵਧੀਆ ਗੱਲ ਹੋ ਗਈ ਵੀ ਹੁਣ ਇਹਦੀ ਮੰਮੀ ਇੱਥੇ ਇਹਨੂੰ ਮਿਲਣ ਆਉਂਦੀ ਹੈ ਇੱਥੇ, ਤੇ ਚਲੋ ਮੇਰਾ ਗੇੜਾ ਵੱਜ ਜੂ, ਤੇ ਆਪਾਂ ਹੁਣ ਜਾਂਦੇ ਹੀ ਨਹੀਂ, ਮਹੀਨਾ ਹੋਰ ਨਿਕਲ ਜੂਗਾ ਹਨਾ। ਤੇ ਕੱਪੜੇ ਕੁੱਪੜੇ ਧੋ ਦੇ ਕਰਾਂ ਸਾਰੇ ਅੱਜ ਤੋਂ।
ਮਸ਼ੀਨ ਚੱਲ ਪਈ ਸੀ ਨਾ।
ਮਸ਼ੀਨ ਹੈਂ?
ਮਸ਼ੀਨ ਚੱਲ ਪਈ ਸੀ ਤਾਂ ਹੀ ਕੱਪੜੇ ਧੋਤੇ, ਨਹੀਂ ਮੈਂ ਧੋਣੇ ਨਹੀਂ ਸੀ।
ਮਸ਼ੀਨ ਮਸਾਂ ਚਲਾਈ ਤੇਰੀ, ਮਸ਼ੀਨ ਕਿਹੜਾ ਚਲਾਉਣੀ ਸੌਖੀ ਆ। ਉਧਰੋਂ ਟਰੈਕਟਰ ਵੀ ਅੱਗੇ ਨਾਲੋਂ ਮੈਨੂੰ ਲੱਗਦਾ ਸੈੱਟ ਹੋ ਗਿਆ ਹੁੰਦਾ ਜਿਵੇਂ। ਵੇਖ ਕੇ ਲੀਕ ਤਾਂ ਨਹੀਂ? ਪਾਣੀ ਪਾ ਕੇ ਹਟਿਆ ਮੈਂ ਹੁਣੇ ਹੀ ਇਹਦੇ 'ਚ। ਨਹੀਂ ਨਹੀਂ, ਹੋ ਗਿਆ, ਠੀਕ ਹੋ ਗਿਆ। ਹੁਣ ਤਾਂ ਨਹੀਂ ਲੀਕ ਕਰਦਾ ਲੱਗਦਾ, ਠੀਕ ਆ। ਲਓ ਵੀ ਟਰੈਕਟਰ ਵੀ ਆਪਣਾ ਹੋ ਗਿਆ ਸੈੱਟ। ਹਾਂ, ਪਾਪਾ ਕੀ ਕਰੀ ਜਾਂਦਾ?
ਉਹ ਇੱਥੇ ਛੱਕੀ ਜਾਊ ਕਿ ਅੰਦਰ ਵੜ ਕੇ?
ਪਤਾ ਨਹੀਂ ਕੀ ਕਰੀ ਜਾਂਦਾ ਹੈਂ।
ਫੇਰ ਚੱਲ ਪਏ, ਫੇਰ ਚੱਲ ਪਏ।
ਜੇ ਮੈਂ ਆਖਾਂ ਵੀ
ਬਹੁਤ ਜਿੱਦੇ ਆ ਯਾਰ, ਬਹੁਤ ਲੜਦੇ ਆ। ਉਸ ਲੜਦੇ ਤਾਂ ਨਹੀਂ, ਬਸ ਊਂ ਜਿੱਦੀ ਜਿਹੇ ਜਾਂਦੇ ਰਹਿੰਦੇ। ਦੇਖੀਏ, ਚੋਰੀ ਜਿਹੀ ਬਣਾਉਂਦੇ ਵੀਡੀਓ। ਪਤਾ ਨਹੀਂ ਕੀ ਕਹੀ ਜਾਂਦੇ ਆ।
ਉਹ ਆਂਹਦਾ ਨਾ, ਬਾਬਾ ਢਿੱਡਰੀਆਂ ਵਾਲਾ ਤਾਂ ਨੱਚਦੇ ਨੂੰ ਵੀ ਹਟਾਉਣਾ ਪੈਂਦਾ, ਇਹ ਤਾਂ ਰੋਂਦੇ ਨੂੰ ਵੀ ਆਖ ਕੇ ਹਟਾਉਣਾ ਪੈਂਦਾ। ਗੱਲ ਇੱਕੋ ਹੀ ਆ, ਸੱਜੇ ਖੱਬੇ ਇਹ ਗੱਲ। ਜੇ ਕੋਈ ਨੱਚੀ ਵੀ ਜਾਂਦਾ ਨਾ,
ਗੱਲਾਂ ਢੱਡਰੀਆਂ ਵਾਲਾ ਬਾਹਲਾ ਸੁਣਦੇ।
ਤੰਦਰੁਸਤ ਨੂੰ ਵੀ ਰੋਕਣਾ ਪੈਂਦਾ ਹੈ।
ਮੇਰੇ ਵਰਗਾ ਕਮਲਾ ਕੋਈ ਨੱਚੀ ਵੀ ਜਾਂਦਾ, ਉਹਨੂੰ ਵੀ ਅਗਲਾ ਆਖਦਾ ਸਵੇਰੇ ਟੀਕਾ ਲਵਾਉਣਾ ਪਊ, ਬਸ ਕਰ। ਉਹ ਜੇ ਰੋਂਦਾ ਨਾ ਇੱਕ ਪਾਸੇ, ਦੂਜੇ ਪਾਸੇ ਭੰਗੜਾ ਪਾਈ ਜਾਂਦਾ।
ਸਹੀ ਗੱਲ ਹੈ।
ਹਟਾਉਣਾ ਉਹਨੂੰ ਵੀ ਪਊ, ਹੈ ਇਹ ਗੱਲ ਹੀ ਹੈ, ਬਸ ਉਹਦੇ ਵਾਸਤੇ ਵੀ ਗੱਲ ਹੀ ਹੈ। ਪਰ ਹਟਣਾ ਉਹਨੇ ਵੀ ਨਹੀਂ।
ਗੱਲ ਪੱਕੀ ਹੈ।
ਲੈ ਹਾਂ, ਇਹਨੂੰ ਚਲਾ ਦੇ।
ਕੀ ਕਰੀ ਜਾਂਦੀ ਬੀਬੀ, ਕੀ ਕਰੀ ਜਾਂਦੀ?
ਆ ਲੈ।
ਚਾਹ ਬਣਾਉਂਦੀ ਲੱਗਦੀ।
ਇਸ ਵੇਲੇ ਨਾ 12 ਵੱਜ ਗਏ ਤੇ ਮੈਂ ਤਾਂ 11 ਵਜੇ ਤੱਕ ਬਹਿ ਜਾਂਦਾ।
ਇਸ ਮੌਕੇ 12 ਕਿਵੇਂ ਵੱਜ ਗਏ?
ਆਹ ਵੇਖ ਵੱਜੇ ਤਾਂ ਕਿਆ ਕਹਿੰਦਾ।
ਸਹੀ ਗੱਲ ਆ।
ਹੁਣ ਹੋਏ ਤੇ ਇਸ ਮੌਕੇ ਕੱਲ 12 ਕਿਵੇਂ?
ਵੱਜ ਗਏ ਨੇ ਵੀ 12 ਤਾਂ।
ਉਹ ਇਸ ਮੌਕੇ ਕਿ 12 ਵੱਜ ਗਏ ਸੀ ਕੱਲ।
ਲੈ ਸੂਈ।
12:15 ਤਾਂ ਹੁਣ ਹੋਏ ਤੇ ਇਸ ਮੌਕੇ 12 ਕਿਵੇਂ ਵੱਜੇ?
11:15 ਹੈ।
ਆਹੋ, 11:15 ਹੋਏ ਹੁਣ।
ਪੂਰੇ 11।
ਕੱਲ ਅੱਗੇ ਇਸ ਮੌਕੇ 12 ਵੱਜ ਗਏ ਸੀ।
ਸੈੱਲ ਲੈ ਜਾਂਦਾ।
ਹੈਂ?
ਸੈੱਲ।
ਕੀ?
ਸੈੱਲ ਤਾਂ ਉਹ
ਟਾਈਮ ਪੀਸ ਲਾ ਸੈੱਲ ਲੈ ਜਾਂਦਾ।
ਆ ਚਲਾ ਦੇ ਮਾੜਾ ਜਿਹਾ, ਚਲਾਈਂ।
ਉਹ ਚਲਾ ਲੈਂਦੇ ਆ, ਚਾਹ ਤਾਂ ਪੀ ਕੇ।
ਕੀ? ਸੈੱਲ?
ਨਹੀਂ, ਉਹ ਸੈੱਲ ਤਾਂ ਲਿਆਂਦੇ ਟੀਵੀ।
ਹਾਂ। ਫਰਿੱਜ ਕਿ ਟੀਵੀ? ਅੱਛਾ।
ਟੀਵੀ ਫਰਿੱਜ ਤੇ ਚਲਾਏ, ਚਲੋ ਚੈਨਲ ਤੇ ਲੱਗਦਾ ਨਹੀਂ ਖਬਰਾਂ ਵਾਲੇ ਤੇ।
ਬੀਬੀ ਸਾਰੇ ਤਾਂ ਢੱਡਰੀਆਂ ਵਾਲਾ ਹੀ ਸੁਣੀ ਜਾਂਦੀ।
ਮੈਂ ਤਾਂ ਪਈ।
ਚਾਹ ਮੈਂ ਕਿਹਾ ਸੀ ਚਾਹ ਮੈਂ ਬਣਾਉਣਾ, ਤੁਸੀਂ ਆਪ।
ਮੈਂ ਆਹੋ, ਇਹ ਚਾਹ ਦੇ ਵਿੱਚ
ਜਿੰਨੀਆਂ ਹੁੰਦੀਆਂ ਸਾਰੀਆਂ ਉਹੀ ਨੈਟ ਤੇ ਹੁੰਦੀਆਂ।
ਨਹੀਂ, ਨਹੀਂ। ਤੇ ਮੈਂ ਗੁੜ ਵਾਲੀ ਚਾਹ
ਹੁੰਦੀ ਉਹ ਸਾਰੀ ਨੈਟ ਤੇ ਚੜ੍ਹੀ ਹੁੰਦੀ, ਉਸੇ ਨੂੰ ਵੇਖ ਵੇਖ ਲੋਕ ਹੱਸੀ ਜਾਂਦੇ, ਹੋਰ ਕੀ ਹੁੰਦਾ?
ਮੇਰੀ ਗੱਲ ਸੁਣ, ਸੁਣੀ ਵੀ।
ਸੁਣ ਲਓ ਨੈਟ ਬਾਰੇ ਗੱਲ।
ਜਿਹੜਾ ਕਮਲ ਮਾਰਦਾ ਹੈ, ਭੁੱਲੇ ਸ਼ਾਹ ਕਮਲ ਹੀ ਮਾਰਦਾ ਸੀ, ਉਹਨੂੰ ਵੇਖ ਵੇਖ ਲੋਕ ਹੱਸੀ ਜਾਂਦੇ, ਹੋਰ ਕੀ ਸੀ?
ਸਹੀ ਗੱਲ ਆ।
ਜਸਵਿੰਦਰ ਭੱਲਾ ਕੀ ਕਰਦਾ ਸੀ? ਉਹ ਵੀ ਕਮਲ ਮਾਰਦਾ ਸੀਗਾ, ਉਹਨੂੰ ਵੇਖ ਵੇਖ ਲੋਕ ਹੱਸੀ
ਮੈਂ ਆਖੀ ਇਹਨੇ ਗਲਾਸ ਮੰਗਦੀ, ਗਲਾਸ ਨਹੀਂ ਆਉਂਦੇ ਅੰਦਰੋਂ।
ਹੁਣ ਗਲਾਸ ਕੀ ਕਰਨਾ ਹੈ?
ਇਹ ਜਸਵਿੰਦਰ ਭੱਲਾ ਬਣਿਆ ਬੈਠਾ ਅੱਜ। ਘੁੱਲੇ ਸ਼ਾਹ ਤਾਂ ਨਹੀਂ ਬਣ ਗਿਆ? ਘੁੱਲੇ ਸ਼ਾਹ।
ਗਲਾਸ ਨਹੀਂ।
ਮੈਨੂੰ ਤਾਂ ਘੁੱਲੇ ਸ਼ਾਹ ਲੱਗਦਾ। ਸਾਈਕਲ ਤੇ ਕਿੱਧਰ ਨੂੰ ਚੱਲ ਪਈ?
ਮੈਂ ਚੱਲੀ ਨੱਥੇ ਵਾਲੇ।
ਲੈ, ਇੱਥੇ ਲਾਉਣੀ ਸਾਈਡ ਤੇ, ਮੈਂ ਤਾਂ ਆਖਿਆ ਕਿਤੇ ਤੂੰ ਕੈਨੇਡਾ ਨੂੰ ਨਾ ਚੱਲ ਪਈ ਹੋਵੇਂ ਸਾਈਕਲ ਤੇ।
ਹੈਂ?
ਜਾ ਸਕਦੀ ਹਾਂ ਮੈਂ ਵੀ ਕੈਨੇਡਾ ਸਾਈਕਲ ਤੇ।
ਜਾ ਹੀ ਵੜ, ਤੈਨੂੰ ਤੋਰਾਂ ਤੈਨੂੰ ਮੈਂ ਵੀ।
ਸਮੁੰਦਰ ਬਹੁਤ ਵੱਡੇ।
ਮੈਂ ਤਾਂ ਕੋਟਕਪੂਰਾ ਨਹੀਂ ਟੱਪਦੀ ਸਾਈਕਲ ਤੇ।
ਤੂੰ ਬਾਹਰ ਨਹੀਂ ਟੱਪਦੀ, ਮੈਨੂੰ ਤਾਂ ਕੋਟਕਪੂਰੇ ਦੀ ਗੱਲ ਕਰਦੀ।
ਫਿਰ ਤਾਂ ਹੋ ਸਕਦਾ ਕੋਈ ਬੰਦਾ ਜਾ ਸਕਦਾ।
ਲੋ ਵੀ, ਗੈਸਟ ਆ ਗਏ ਆਪਣੇ। ਆ ਗਏ ਵੀ, ਆ ਗਏ, ਆ ਗਏ। ਮੈਡਮ ਦੀ ਮੰਮੀ ਆ ਗਈ ਆ। ਚੱਲ ਹੁਣ ਮੈਨੂੰ ਜਾਣ ਦੀ ਲੋੜ ਨਹੀਂ ਪੈਣੀ। ਅਸੀਂ ਪਲਾਨ ਬਣਾਇਆ ਸੀ, ਹੁਣ ਮੈਂ ਕਿਹਾ ਮੈਨੂੰ ਜਾਣ ਦੀ ਲੋੜ ਨਹੀਂ ਪੈਣੀ, ਹਨਾ। ਹੋਰ ਬਈ ਸਨੀ, ਕਿਵੇਂ ਸੀਗਾ? ਚਲੋ ਹੁਣ ਆਪ ਹੀ ਆ ਗਏ, ਹੁਣ ਮੈਨੂੰ ਜਾਣ ਦੀ ਲੋੜ ਨਹੀਂ ਪੈਂਦੀ, ਠੀਕ ਹੈ।
ਹੋਰ ਬਸ ਆ ਗਈ ਮੈਂ।
ਹੋਰ?
ਲੈ ਕੇ ਆਉਣਾ ਕਿਹਨੂੰ? ਨਹੀਂ।
ਨਹੀਂ, ਨਹੀਂ।
ਆਉਣ ਦਾ ਵਿਚਾਰ ਬਣਾਇਆ ਸੀ ਤੇ ਅੱਜ ਤੁਸੀਂ ਆ ਗਏ, ਹੁਣ ਅਸੀਂ ਫੇਰ ਆ ਜਾਂਗੇ।
ਸਹੀ ਗੱਲ।
ਅਸੀਂ ਫੇਰ ਆ ਜਾਂਗੇ ਵੀ ਅੱਜ ਮੰਮੀ ਆ ਗਏ।
ਹੋਰ। ਚੱਲ ਹੁਣ
ਤੁਸੀਂ ਦੱਸਣਾ ਸੀ ਨਾ ਮੈਨੂੰ।
ਹੁਣ ਆਪਾਂ ਨੂੰ ਮਹੀਨਾ ਜਾਣ ਦੀ ਲੋੜ ਨਹੀਂ ਪੈਣੀ, ਹਨਾ।
ਦੇਖਿਆ, ਮੰਮੀ ਆ ਗਈ ਨਾ ਮੇਰੀ। ਤੁਸੀਂ ਮੈਨੂੰ ਲੈ ਕੇ ਨਹੀਂ ਜਾਂਦੇ ਸੀ।
ਚੱਲ ਵਧੀਆ ਹੋ ਗਿਆ।
ਨਹੀਂ, ਫੋਨ ਕਰਨਾ ਸੀ ਨਾ ਅਸੀਂ, ਫਿਰ ਅਸੀਂ ਰੁਕ ਜਾਂਦੇ।
ਚੱਲ ਮੇਰਾ ਗੇੜਾ ਬਚ ਗਿਆ, 2-3 ਹਜ਼ਾਰ ਦਾ ਤੇਲ ਲੱਗ ਜਾਣਾ ਸੀ। ਵਾਟ ਬਾਹਲੀ ਆ, 2-3 ਹਜ਼ਾਰ ਦਾ ਤੇਲ ਹੀ ਲੱਗ ਜਾਂਦਾ ਗੱਡੀ ਦਾ।
ਚੱਲ ਤੂੰ ਆਂਹਦਾ ਮੰਮੀ ਚਲਾ ਜਾ।
ਚਲੋ ਬੈਠੋ ਵੀ, ਚਾਹ ਪਾਣੀ ਪੀਓ।
ਪਾਣੀ ਲਿਆਵਾਂ ਪਾਣੀ?
ਨਿੰਬੂ ਪਾਣੀ ਦਾ ਪਤਾ ਕਿ।
ਚਲੋ ਭੈਣਾਂ ਭੈਣਾਂ ਮਿਲ ਮਜ਼ਾ।
ਵਧੀਆ, ਠੀਕ ਠਾਕ।
ਉਹਨਾਂ ਨੇ ਪੰਜੀਰੀ ਬਣਾਈ ਰਾਤ, ਉਹਨਾਂ ਨੇ ਗੁੜ ਵੀ ਪਾਤਾ, ਨਾ ਖੰਡ ਪਾਤੀ ਟੀਵੀ ਵਾਲਿਆਂ ਨੇ, ਨਾ ਗੁੜ ਪਾਤਾ।
ਪੰਜੀਰੀ ਦੇ ਵਿੱਚ ਪਾ ਦਿੰਦੇ ਕਈ।
ਹਾਂ, ਨਾਲੇ ਤਾਂ ਪਾਇਆ।
ਅੱਧਾ ਗੁੜ ਪਾ ਦੀ ਖੰਡ ਪਾ ਦੀ।
ਸੌਂਫ, ਜਮੈਣ।
ਹਾਂ, ਲੈ ਲਓ ਹੋਰ।
ਤੇ ਗੂੰਦ ਪੀਸੀ ਹੋਈ ਸੀ ਤੇ ਨਾ ਹੀ ਗੁੜ ਪਾਤਾ ਨਾ ਖੰਡ ਪਾਤੀ। ਗੁੜ ਫਿਰ ਐ ਪੀ ਗਏ। ਮੈਂ ਕਿਹਾ ਜੇ ਕੁੱਟ ਕੇ ਪਾਉਂਦੇ ਫਿਰ ਐ ਤਾਂ।
ਹੈ ਮੰਮੀ, ਅੱਜ ਰਹਿ ਪਾ।
ਨਹੀਂ, ਜਾਵਾਂਗੇ ਧਾਰ।
ਹੈਂ?
ਮੱਝ ਨਹੀਂ ਚੋਣੀ।
ਕੁਝ ਨਹੀਂ ਹੁੰਦਾ, ਆਪੇ ਜਿਨ੍ਹਾਂ ਨੇ ਦੁੱਧ ਪੀਣਾ ਆਪੇ ਚੋ ਲੈਣਗੇ।
ਦੁੱਧ ਤਾਂ ਮੈਂ ਹੀ ਪੀਣਾ।
ਕਿਉਂ, ਦੂਜਿਆਂ ਨੇ ਨਹੀਂ ਪੀਣਾ?
ਸਾਰਿਆਂ ਨੇ ਪੀਣਾ, ਇੱਕ ਮੈਂ ਧਾਰ ਚੋਂ ਤਾਂ ਫਿਰ ਸਾਰੇ ਪੀਣਗੇ।
ਹਾਂ, ਇਹ ਤਾਂ ਹੈਗਾ ਹੀ ਹੈ।
ਤੇ ਜੇ ਮੈਂ ਧਾਰ ਨਾ ਚੋਈ ਤਾਂ ਸਾਰੇ ਵਿਚਾਰੇ ਚਾਹ ਤੋਂ ਬੈਠੇ ਰਹਿਣਗੇ।
ਹਾਂ, ਤੂੰ ਬਹੁਤ ਟਾਈਮ ਹੋ ਗਿਆ ਮੇਰੇ ਕੋਲ ਰਾਤ ਰਹੀ ਨਹੀਂ।
ਫਿਰ ਲਾ ਰਹਿ ਕੇ ਜਾਊਂਗੀ ਜਿੱਦੇ ਮੇਰਾ ਅਣਜਲ ਹੋਇਆ।
ਹੈਂ?
ਤੁਸੀਂ ਰਹਿ ਕੇ ਜਾਓ ਰਾਤ।
ਅੱਜ ਚੌਲ ਖਾ ਲਏ।
ਕਿਵੇਂ?
ਪਹਿਲਾਂ ਤੁਸੀਂ ਰਾਤ ਰਹਿ ਕੇ ਜਾਓ।
ਅਸੀਂ ਆਉਣਾ ਸੀ, ਅਸੀਂ ਪਲਾਨ ਬਣਾਈ ਬੈਠੇ ਸੀ ਆਉਣ ਦਾ।
ਅੱਛਾ।
ਚੱਲ ਕੋਈ ਨਹੀਂ, ਹੁਣ ਅਸੀਂ ਫੇਰ ਆ ਜਾਂਗੇ।
ਦਿਨ ਛੋਟੇ ਆ।
ਰਾਤ ਰਹਿ ਕੇ ਆਉਂਗੇ।
ਹੈਂ?
ਰਾਤ ਰਹਿ ਕੇ ਆਉਂਗੇ।
ਹਾਂ, ਸਹੀ ਗੱਲ ਆ, ਅਸੀਂ ਕਿਹੜਾ ਮੱਝਾਂ ਨੂੰ ਪੱਠੇ ਪਾਉਣੇ, ਅਸੀਂ ਰਾਤ ਹੀ ਰਹਿ ਕੇ ਆਵਾਂਗੇ।
ਤੇ ਧਨੀਆ ਬੀਜਿਆ, ਪਾਲਕ, ਮੇਥੀ ਤੇ ਮੇਥੇ, ਬਹੁਤ ਕੁਛ ਲਾਇਆ।
ਅੱਛਾ।
ਚੁੱਬੜਾਂ ਦਾ ਅਚਾਰ ਪਾਈ ਬੈਠੀ ਆ।
ਹੈਂ, ਸੱਚ ਜਿਹੜਾ ਮੈਂ ਪਾਇਆ ਸੀ ਉਹ ਤਾਂ ਖਰਾਬ ਹੀ ਹੋ ਗਿਆ।
ਤੇ ਹਾਂ, ਉਹਦਾ ਪਾਇਆ ਹੈਗਾ ਅਚਾਰ ਮਿਰਚਾਂ ਦਾ।
ਅੱਛਾ, ਚੱਲ ਫਿਰ ਮੈਂ ਡੱਬਾ ਭਰ ਲਿਆਉਂਗੀ।
ਇੱਕ ਅਚਾਰ ਮੈਂ ਪਾਇਆ ਤੁੰਮਿਆਂ ਦਾ।
ਮੈਂ ਕਿਹਾ ਨਹੀਂ ਆ, ਮੈਂ ਡੱਬਾ ਭਰ ਲਿਆਉਂਗੀ।
ਹਾਂ, ਲੈ ਆਈ।
ਅੰਬ ਦਾ ਅਚਾਰ ਨਹੀਂ ਪਾਇਆ ਐਤਕੀ?
ਅੰਬ ਦਾ ਨਹੀਂ ਐਤਕੀ ਪਾਇਆ ਗਿਆ, ਐਤਕੀ ਰਹਿ ਗਿਆ। ਬੇਅੰਤ ਨੂੰ ਕਿਹਾ ਸੀਗਾ।
ਹਾਂ।
ਮੈਂ ਕਿਹਾ ਤੂੰ ਅੰਬ ਲਿਆ, ਬੱਬੀ ਨੂੰ ਵੀ ਆਖਿਆ ਮੈਂ ਤੂੰ ਅੰਬ ਲਿਆ, ਤੇ ਉਹ ਕਹਿੰਦੇ ਮੈਂ ਅੱਜ ਲਿਆਉਣਾ, ਕੱਲ ਲਿਆਉਣਾ, ਲੈ ਕੇ ਆਇਆ ਨੀ।
ਅੱਜ ਸਣੀ ਦਾ ਜੀ ਨਹੀਂ ਲੱਗਿਆ ਤੇ ਫਿਰ ਸਣੀ ਆ ਗਿਆ ਦਾਦੀ ਨੂੰ ਨਾਲ ਲੈ ਕੇ, ਹਨਾ ਸਣੀ?
ਸਨੀ ਨੇ ਕਿਹੜਾ ਮੈਨੂੰ ਦੱਸਿਆ ਵੀ ਆਪਾਂ ਚੱਲ ਗਏ।
ਹੈਂ?
ਸਨੀ ਨੇ ਦੱਸਿਆ ਨਹੀਂ ਵੀ ਆਪਾਂ ਚੱਲ ਗਏ।
ਸਰਪ੍ਰਾਈਜ਼ ਦਿੱਤਾ।
ਹਾਂ, ਮੈਨੂੰ ਇਹ ਤਾਂ ਚੱਲ ਗਏ, ਮੈਂ ਆਖਿਆ ਨਹੀਂ, ਮੈਂ ਤਾਂ ਹਜੇ ਨਹੀਂ ਜਾਣਾ।
ਮੇਰੀ ਗੱਲ ਸੁਣ, ਮੰਮੀ ਤੋਂ ਇੰਨੇ ਬਿਨਾ ਆਉਣਾ ਹੀ ਨਹੀਂ ਸੀਗਾ।
ਹਾਂ।
ਹਾਂ ਕਹਿੰਦੀ।
ਤੇ ਉਹ ਨਹੀਂ, ਮੈਂ ਆਖਿਆ ਨਾ ਵੀ ਜਦੋਂ ਮੈਂ ਦੁੱਧ ਪਾਤਾ ਦੋਧੀ ਨੂੰ ਤੇ ਮੈਂ ਨਾ ਪਾਉਂਦੀ, ਮੈਂ ਕੈਨੀ ਭਰ ਕੇ ਦੁੱਧ ਦੀ ਤਾਂ ਲਿਆਉਂਦੀ।
ਹਾਂ, ਚੱਲ ਕੋਈ ਨਹੀਂ।
ਤੇ ਮੈਨੂੰ ਐਂ ਜੇ ਹੋਇਆ ਵੀ
ਨਹੀਂ, ਮੇਰੀ ਗੱਲ ਸੁਣ, ਅੱਜ ਦੁੱਧ ਨਹੀਂ ਭੇਜਿਆ ਤਾਂ ਕਿਹੜਾ ਬਹੁਤ ਦਿੱਲੀ ਦੱਖਣ ਆ, ਤੂੰ ਸਵੇਰੇ ਭੇਜਦੀ।
ਭੇਜ ਦੂੰ, ਕੋਈ ਗੱਲ ਨਹੀਂ, ਦੁੱਧ ਮੈਂ ਭੇਜ ਦੂੰ ਤੈਨੂੰ।
ਕਿ ਨਹੀਂ ਸਣੀ?
ਹਾਂ, ਕੱਲ ਦੂੰ।
ਹਾਂ ਵੀ ਹੁਣ ਤਾਂ ਸਣੀ ਨੂੰ ਛੁੱਟੀਆਂ ਹੈਨਾ।
ਹਾਂ,
ਨਹੀਂ ਮੰਮੀ ਰਹਿ ਪਾ।
ਰਹਿਣ ਨੂੰ ਤਾਂ ਜੀ ਕਰਦਾ ਪੱਕੀਆਂ ਪਕਾਈਆਂ ਖਾਣ ਨੂੰ, ਪਰ ਸਿਆਲਾਂ ਦੇ ਵਿੱਚ ਕਾਹਨੂੰ ਨਿਕਲਣਾ।
ਤੇ ਮੇਰਾ ਤਾਂ ਤੇਰੇ ਹੱਥ ਦੀਆਂ ਰੋਟੀਆਂ ਖਾਣ ਨੂੰ ਜੀ ਕਰਦਾ।
ਤੇ ਲਿਆ ਮੈਂ ਹੁਣ ਪਕਾ ਕੇ ਦੇ ਜਾਂਦੀ ਹਾਂ।
ਹੁਣ ਤਾਂ ਆਪਾਂ ਚਾਵਲ ਖਾ ਲਏ।
ਪਕਾ ਕੇ ਡੱਬੇ 'ਚ ਰੱਖ ਦਿੰਨੀ ਤੇ ਤੂੰ ਜੇ ਭੁੱਖ ਲੱਗੀ ਖਾ ਲਿਓ, ਨਾਲੇ ਸਬਜ਼ੀ ਬਣਾ ਦਿੰਨੀ।
ਠੀਕ ਆ। ਹਾਂ, ਇਹ ਤਾਂ ਹੈ। ਚੰਗਾ।
ਹੋਰ।
ਲਓ ਬਈ, ਅਰਮਾਨ ਦਾ ਤੇ ਨਾਨੀ ਦਾ ਪਿਆਰ ਦੇਖ ਲਓ।
ਹਾਂ ਹਾਂ
ਹੈ, ਮਸਾਂ ਹੀ ਨਾਨੀ ਮਿਲੀ ਹੈ ਕਿਤੇ ਅਰਮਾਨ, ਕਿ ਨਹੀਂ?
ਹੂੰ।
ਹੈਨਾ, ਮਸਾਂ ਮਿਲੀ ਹੈ ਨਾ।
ਮੇਰਾ ਪੁੱਤ, ਮੇਰਾ ਪੁੱਤ, ਹਾਂ ਨਹੀਂ ਮੇਰਾ ਮੁੰਨਾ, ਨਹੀਂ ਮੇਰਾ ਮੁੰਨਾ, ਨਹੀਂ ਮੇਰਾ ਮੁੰਨਾ ਹੈ, ਨਹੀਂ ਮੇਰਾ ਪੁੱਤ।
ਬਈ ਨਾਨੀ ਦੇ ਉਹਦੇ ਦਾ ਪਿਆਰ ਹੀ ਬਹੁਤ ਆ, ਕਿ ਨਹੀਂ ਸਣੀ?
ਵਾਹ, ਹੈਂ ਮੈਂ ਨਾ ਮੈਂ ਕਿਹਾ ਮੇਰੇ ਨੇ ਘੂਰਿਆ ਨਾ ਕਰੇ, ਵੇਖ ਮੈਂ ਕਿਵੇਂ ਆਉਂਦਾ ਵਿਚਾਰਾ, ਤੜਕੇ ਦਾ ਗਿਆ ਵਾ।
ਥੱਕ ਗਿਆ ਹੈਨਾ ਅਰਮਾਨ?
ਹਾਂ ਹਾਂ,
ਹਾਂ।
ਨਹੀਂ
ਨਾਨੀ ਚੱਲੀ ਸੀ, ਫਿਰ ਮੈਂ ਆਖਿਆ ਅਰਮਾਨ ਨੂੰ ਨਹੀਂ ਮਿਲ ਕੇ ਜਾਣਾ।
ਮੇਰਾ ਮੁੰਡਾ ਹੈ, ਮੇਰਾ ਮੁੰਡਾ,
ਹੈ ਹੈ ਮਾਨੇ?
ਮੇਰਾ ਭੋਲੜਾ,
ਹਾਂ।
ਨਾਨੀ ਚੱਲੀ ਸੀਗੀ, ਫਿਰ ਮੈਂ ਕਿਹਾ ਅਰਮਾਨ ਦਾ ਟਾਈਮ ਹੋ ਗਿਆ।
ਮੇਰਾ ਭੋਲੜਾ।
ਮੈਂ ਵੀ ਟੈਸਟ ਮਿਲਿਆ, ਟੈਸਟ।
ਇਹ ਕੀ ਹੈ?
ਕਾਹਦਾ?
ਪਤਾ ਨਹੀਂ।
ਕਿੰਨੇ ਨੰਬਰ ਆਏ?
ਦੇਖਦਾ। ਇਹ 15 ਤੋਂ 9।
15 ਚੋਂ ਕਿੰਨੇ ਘਟ ਗਏ?
ਹਾਂ
ਪਤਾ ਨਹੀਂ, 6 ਘੱਟ ਗਏ।
6 ਘਟ ਗਏ।
ਹੂੰ।
ਚੱਲ ਮੰਮੀ, ਤੁਹਾਡੀ ਸ਼ਕਲ ਵੀ ਸੇਮ ਸੇਮ ਲੱਗੀ ਜਾਂਦੀ ਮੈਨੂੰ ਦੋਨਾਂ ਜਣਿਆਂ ਦੀ।
ਆ ਮੈਥ ਦਾ। ਨਾਨੀ ਦੀ ਜੀਨਸ ਬਹੁਤ ਆ।
ਆ ਜਾ ਆਪਾਂ ਮੂੰਹ ਲੱਗ
ਕੀ ਹੈ ਨਾਨੀ ਦੀ?
ਨਾਨੀ ਦੀ ਜੀਨਸ ਬਹੁਤ ਸਟਰੋਂਗ ਆ।
ਇੱਥੇ ਬਹਿ ਜਾ।
ਉਹ ਕੀ ਹੁੰਦਾ
ਲੈ ਸਾਡਾ ਮੂੰਹ ਇੱਕੋ ਜਿਹਾ
ਹੈ ਰਮਾਨ? ਇੱਧਰ ਜਾ ਕੇ ਲੈ।
ਆ। ਮੇਰਾ ਸਨੀ ਵੀ ਮੇਰੇ ਵਰਗਾ ਜਿਹਾ।
ਨਾਨਕਿਆਂ ਤੇ ਗਿਆ ਬਈ ਮੁੰਡਾ।
ਆ ਜਾ ਸਨੀ, ਆ ਵੀ।
ਚੱਲ ਹੋ ਜਾਓ ਬਈ ਇਕੱਠੇ। ਹਾਂ, ਸਹੀ ਗੱਲ ਆ ਬਈ।
ਹਾਂ, ਤੇ ਆ ਮੇਰਾ ਪੁੱਤ ਨੀ, ਆ ਤੇ ਮੇਰਾ ਪੁੱਤ ਆ ਨੀ ਮੇਰੇ ਵਰਗਾ ਹੈਂ।
ਹਾਂ, ਤੇ ਹੋਰ ਇਹ ਵੀ ਤੇਰੇ ਵਰਗਾ ਹੀ ਆ।
ਇਹ ਮੇਰਾ ਪੁੱਤ ਹੈ, ਆ ਮੇਰਾ ਦੋਹਤਾ ਹੈ। ਉਹ ਮੇਰੇ ਚੰਡੀਗੜ੍ਹ ਰਹਿੰਦੇ ਆ। ਇੱਕ ਮੇਰੀ ਦੋਹਤੀ ਆ, ਮੇਰਾ ਇੱਕ ਮੇਰਾ ਮੇਹੁਲ ਆ, ਮੇਰਾ ਦੋਹਤਾ ਹੈ, ਮੇਰਾ ਵਿਕਾਸ ਹੈ, ਮੇਰੀ ਪਿੰਦਰ ਹੈ, ਮੇਰਾ ਗੁਰਜੀਤ ਹੈ, ਮੇਰੀ ਗੁਰਪ੍ਰੀਤ ਹੈ, ਮੇਰਾ ਅਰਮਾਨ ਹੈ, ਹੈਂ, ਮੇਰਾ ਹਰਮਨ ਹੈ, ਮੇਰਾ ਬੱਬੀ ਹੈ, ਮੇਰੀ ਪਿੰਦਰ, ਮੇਰੀ ਦੂਜੀ ਉਹ ਹੈਗੀ ਬੇਅੰਤ ਨੋਹ ਆ ਮੇਰੀ।
ਹਾਂ, ਹਰਮਨ ਰਹਿ ਗਿਆ। ਮੇਰਾ ਮੈਂ ਰਹਿ ਗਈ।
ਹਾਂ, ਮੇਰੀ ਗੁਰਪ੍ਰੀਤ ਹੈ।
ਲੈ ਬਈ, ਬਹੁਤ ਪਿਆਰ ਮਿਲਿਆ ਵੀ, ਬਹੁਤ ਪਿਆਰ
ਕੱਪੜੇ ਮੰਮੀ,
ਮਹਾਰਾਜ ਤੰਦਰੁਸਤੀਆਂ ਦੇਵੇ ਇਹਨਾਂ ਨੂੰ,
ਮਿਲਿਆ।
ਕੱਪੜੇ
ਬਾਹਲੀਆਂ ਵੱਡੀਆਂ ਵੱਡੀਆਂ ਉਮਰਾਂ
ਕੱਪੜੇ ਉੱਥੋਂ ਕੱਢ ਲੈ ਤੇ ਪਾ ਲਾ।
ਕੌਣ ਨਹੀਂ।
ਚੱਲ ਕੱਢ ਦਿੰਨੀ।
ਕਮਾਈਆਂ ਕਰਨ ਨਾਲ ਮੇਰੇ ਨਾਲ ਕੁਛ
ਲਓ ਜੀ, ਮੰਮੀ ਹੋਣਾ ਨੇ ਖਿੱਚ ਲਈ ਤਿਆਰੀ ਜਾਣ ਦੀ।
ਹੋਰ
ਮੈਂ ਤਾਂ ਬਹੁਤ ਜ਼ੋਰ ਲਾਇਆ ਸੀ ਵੀ ਰਹਿ ਪੋ ਰਹਿ ਪੋ, ਪਰ ਹੁਣ ਘਰੇ ਮੱਝ ਆ, ਉਹ ਮੰਮੀ ਦੇ ਹੱਥ ਪਈ ਆ, ਮੰਮੀ ਨੇ ਚੋਣੀ ਆ, ਤਾਂ ਕਰਕੇ ਫਿਰ ਮੰਮੀ ਕਹਿੰਦੀ ਵੀ ਮਜਬੂਰੀ ਹੈ, ਜਾਣਾ ਪਊਗਾ, ਨਹੀਂ ਤਾਂ ਰਹਿ ਲੈਂਦੇ।
ਹਾਂ ਹਾਂ ਹੋਰ ਫੇਰ ਆ ਜਾਂਗੇ ਕਿਸੇ ਦਿਨ,
ਚੱਲ ਕੋਈ ਨਹੀਂ, ਹੁਣ ਅਸੀਂ ਆਵਾਂਗੇ,
ਫੇਰ ਆ ਜਾਂਗੇ।
ਰਾਤ ਰਹਿਣ।
ਹੁਣ ਅਸੀਂ ਆਵਾਂਗੇ, ਰਾਤ ਰਹਿ ਕੇ ਜਾਵਾਂਗੇ, ਕਿ ਨਹੀਂ ਸਣੀ?
ਹੋਰ ਫੇਰ ਹਾਂ
ਹਾਂਜੀ, ਜ਼ਰੂਰ,
ਹੂੰ।
ਚੰਗਾ
ਮੋਸਟ welcome.
ਨਹੀਂ।
<laughs> ਚੱਲ ਧਿਆਨ ਨਾਲ ਜਾਇਓ,
ਆ ਜਾਓ ਜੇ ਕਿਸੇ ਦਿਨ।
ਹਾਂਜੀ।
ਚੰਗਾ ਹਾਂ ਚੰਗਾ ਹਾਂ ਕੋਈ ਨਹੀਂ, ਠੀਕ ਆ, ਫੇਰ ਆ ਜਾਂਗੇ ਕਿਸੇ ਦਿਨ।
ਚੰਗਾ। ਮੈਂ ਕਿਹਾ ਧਿਆਨ ਨਾਲ ਜਾਇਓ। ਠੀਕ ਆ,
ਸਦੀਆਂ ਆਵਾਂਗੇ, ਅੱਜ ਸਾਨੂੰ ਇੱਕ ਵੇਲਾ ਹੋ ਗਿਆ ਸਵੇਰੇ, ਰਾਤ ਵੀ ਰਾਜ ਲਾ ਜੂ ਕਿਸੇ ਦਿਨ।
ਠੀਕ ਠੀਕ ਆ, ਚੱਲ ਕੋਈ ਨਾ, ਕੋਈ ਨਾ।
ਖੁਸ਼ ਰਿਹਾ ਕਰੋ, ਹੱਸਦੇ ਖੇਡਦੇ ਰਿਹਾ ਕਰੋ।
ਸਹੀ ਗੱਲ ਆ।
ਤੁਹਾਡੀਆਂ ਖੁਸ਼ੀਆਂ ਨਾਲ ਸਾਡੀ ਖੁਸ਼ੀ ਆ, ਤੁਹਾਡੀਆਂ ਖੁਸ਼ੀਆਂ ਨਾਲ ਮੇਰੀ ਖੁਸ਼ੀ।
ਹੂੰ
ਖੁਸ਼ ਰਿਹਾ ਕਰੋ, ਕੋਈ ਕੁਛ ਕਹੀ ਜਾਵੇ, ਬਸ ਹੱਸਦੇ ਖੇਡਦੇ ਰਿਹਾ ਕਰੋ।
ਹੂੰ ਸਹੀ ਗੱਲ ਆ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ ਤੇ ਜੱਗ ਭਾਵੇਂ ਸਾਰਾ ਰੁੱਸ ਜੇ।
ਹਾਂ, ਇਹ ਤਾਂ ਗੱਲ ਹੈਗੀ ਆ।
ਹਮੇਸ਼ਾ ਸੱਚਾਈ ਦੀ, ਹਮੇਸ਼ਾ ਸੱਚ ਦੀ ਜਿੱਤ ਹੁੰਦੀ ਆ।
ਹਾਂ ਬੀਬੀ।
ਹੂੰ। ਚੱਲ ਬਈ, ਸਣੀ ਦੀ ਡਿਊਟੀ ਆ, ਕਦੇ ਨਾਨੀ ਨੂੰ ਲੈ ਕੇ ਆਉਂਦਾ ਤੇ ਕਦੇ ਮੰਮਾ ਨੂੰ ਲੈ ਕੇ ਆਉਂਦਾ, ਹਨਾ ਸਣੀ?
ਹਾਂਜੀ।
ਮੈਂ ਕਿਹਾ ਤੇਰੀ ਡਿਊਟੀ ਆ, ਕਦੇ ਨਾਨੀ ਨੂੰ ਲੈ ਕੇ ਆ, ਦਾਦੀ ਨੂੰ ਲੈ ਕੇ ਆਉਣਾ ਤੇ ਕਦੇ ਮੰਮਾ ਨੂੰ, ਹਨਾ?
ਤੇ ਹੋਰ ਵੱਡਾ ਹੋ ਗਿਆ ਹੁਣ,
ਸੌਖ ਹੋ ਗਿਆ ਹਨਾ ਮੰਮੀ?
ਹਾਂ ਵੱਡਾ ਹੋ ਗਿਆ, ਸੁੱਖ ਹੋ ਗਿਆ।
ਹਾਂ,
ਤੇ ਮੁੜ ਕੇ ਵਿਚਾਰਾ ਆਪਦਾ ਚਲੋ ਨੌਕਰੀ ਕਰੂਗਾ ਜਦੋਂ ਹਨਾ, ਫਿਰ ਬੱਚੇ ਮਜਬੂਰੀ 'ਚ ਆ ਜਾਂਦੇ ਆ, ਇਹਨਾਂ ਦੀ ਜ਼ਿੰਦਗੀ ਦਾ ਸਵਾਲ ਹੁੰਦਾ।
ਸਹੀ ਗੱਲ ਆ। ਚੱਲ ਆਉਣਾ ਜਾਣਾ ਵਧੀਆ ਹੁੰਦਾ। ਹੂੰ।
ਚੱਲ ਚੰਗਾ,
ਚੱਲ ਠੀਕ ਹੈ, ਚੰਗਾ, ਬਾਏ।
ਬਾਏ।
ਮਿਲਦੇ ਆਂ ਆਪਾਂ ਥੋੜੇ ਕੁ ਦਿਨਾਂ ਨੂੰ, ਚੰਗਾ।
ਹਾਂ ਹੁਣ ਤੁਸੀਂ ਆ ਜਾਓ ਜੇ।
ਠੀਕ ਆ, ਮੈਂ ਕਿਹਾ ਥੋੜੇ ਕੁ ਦਿਨਾਂ ਨੂੰ ਮਿਲਦੇ ਆਂ ਆਪਾਂ।
ਹੋਰ ਹਾਂ ਤੁਸੀਂ ਆਇਓ ਜੇ ਹੁਣ, ਚੰਗਾ।
ਠੀਕ ਆ,
ਹੋਰ
ਧਿਆਨ ਨਾਲ ਜਾਇਓ
ਨਹੀਂ ਬਸ।
ਧਿਆਨ ਨਾਲ
ਸਣੀ, ਹੌਲੀ ਹੌਲੀ ਜਾਈ।
ਹਾਂਜੀ, ਬਾਏ।
ਚੰਗਾ,
ਬਾਏ।
Bye bye bye.
bye Bye.
Bye.
ਚਲੋ ਬਈ, ਚਲੋ ਬਈ, ਗਏ ਬਈ ਗਏ।
ਕੀ ਹੈ? ਕੀ ਹੁਆ?
ਮੈਂ ਕਿਹਾ ਮੰਮੀ ਗਈ।
ਕੋਈ ਬਾਤ ਨਹੀਂ।
ਚਲੋ ਚੱਲ ਫਿਰ ਤੈਨੂੰ ਵੀ ਦੇਵਾਂ ਕੁਛ ਖਾਣ ਨੂੰ ਅੱਜ।
ਚਾਵਲ ਚਾਵਲ।
ਹਾਂ, ਅੱਜ ਚਾਵਲ ਬਣਾਏ ਸੀ ਮੈਂ।
ਇਹ ਬਹੁਤ ਟਾਈਮ ਬਾਅਦ ਚਾਵਲ ਖਾਣ ਲੱਗਾ।
ਅੱਛਾ, ਕਿੰਨੇ ਟਾਈਮ ਬਾਅਦ?
ਮਹੀਨਾ ਹੋ ਗਿਆ ਮੈਨੂੰ, ਦੋ ਤਿੰਨ ਮਹੀਨੇ।
ਕਿੰਨੇ? 2-3 ਮਹੀਨੇ ਹੋ ਗਏ?
ਹਾਂ,
ਹਾਂ, ਆਪਾਂ ਲੇਟ ਹੀ ਬਣਾਏ ਆ ਨਾ।
ਲੇਟ ਨਹੀਂ ਬਣਾ ਡਾਕਟਰ।
ਚੱਲ ਆ ਜਾ, ਚੱਲ ਕੋਈ ਨਹੀਂ, ਉਦਾਸ ਨਾ ਹੋ, ਤੈਨੂੰ ਚਾਵਲ ਖਵਾਉਣੇ ਆ।
ਲੈ ਲੈ, ਨਹੀਂ ਤੁਸੀਂ ਤਾਂ ਕਹਿੰਦੇ ਸੀਗੇ ਵੀ ਕੱਲੀ ਚਾਹ ਪਿਆ ਦੋ ਮੰਮੀ ਨੂੰ, ਤੇ ਆ ਵੇਖ ਲਓ ਮੰਮੀ ਫਿਰ ਕੀ ਲੈ ਕੇ ਆਈ ਹੈ।
ਹੂੰ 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 ਪਿੰਨੀਆਂ।
ਹੈਂ,
ਤੂੰ ਕਹਿੰਦੀ ਸੀ ਨਾ ਮੈਂ ਮੰਮੀ ਨੂੰ ਕਹੂੰਗੀ ਪਿੰਨੀਆਂ ਬਣਾ ਕੇ ਦੇ, ਉਹ ਬਿਨਾਂ ਕਹੇ ਤੋਂ ਲੈ ਆਈ।
ਆ ਗਈਆਂ ਨਾ ਪਿੰਨੀਆਂ, ਵੇਖਿਆ ਆਏ ਆ ਫਿਰ।
ਕਮਾਲ ਕਰ ਗਈ ਵੀ, ਵਾਕਈ ਮੰਮੀ ਘੈਂਟ।
ਹੈਂ, ਮੰਮੀ ਘੈਂਟ ਆ।
ਹੋਰ ਪਿੰਨੀਆਂ ਬਣਾ ਲਈ ਲੈ ਬਿਨਾਂ ਕਹੇ ਤੇ, ਹਨਾ, ਸਵਾਦ ਆ
ਸਵਾਦ ਬਣੀਆਂ। ਹੂੰ, ਆਈ ਆ ਫਿਰ।
ਬਹੁਤ ਵਧੀਆ। ਹੋਰ ਹੁਣ ਆਪਾਂ ਨੂੰ ਜਾਣ ਦੀ ਲੋੜ ਨਹੀਂ ਪੈਣੀ ਹਨਾ,
ਜਾਣਾ ਕਿਉਂ ਨੀ ਗਾ?
ਬਸ ਹੁਣ ਆ ਕੇ ਮਿਲ ਗਏ, ਮਹੀਨਾ ਲੰਘ ਜੂ ਆਪਣਾ
ਜਾਵਾਂਗੇ
ਕਿ ਨਹੀਂ।
ਜਾਵਾਂਗੇ।
ਵਿਹਲੇ ਬੁੱਲੇ ਹੋ ਕੇ ਜਾਵਾਂਗੇ ਫਿਰ, ਅਜੇ ਆਪਣਾ ਕੰਮਕਾਰ ਬਹੁਤ ਪਿਆ।
ਹੂੰ,
ਬਾਕੀ ਹੁਣ ਮਿਲ ਹੀ ਗਏ, ਤੇਰੇ 10-15 ਦਿਨ ਸੌਖੇ ਲੰਘ ਜਾਣਗੇ ਹਨਾ।
ਇਹ ਤਾਂ ਹੈਗਾ ਹੀ ਆ।
ਹੁਣ ਤੂੰ ਆਪਦੀ ਮੰਮੀ ਨੂੰ ਮਿਲ ਲਈ। ਲੈ ਕੱਲੀ ਕੱਲੀ ਰੋਟੀਆਂ ਖਾਣ ਲੱਗੀ ਪਈ ਆ। ਮੈਂ ਤੈਨੂੰ ਆਖਿਆ ਸੀ ਮੈਂ ਆਉਣਾ ਨਹਾ ਕੇ।
ਬਈ ਮੈਨੂੰ ਅੱਜ ਬਹੁਤ ਜ਼ਿਆਦਾ ਭੁੱਖ ਲੱਗੀ ਸੀ, ਬਹੁਤ ਜ਼ਿਆਦਾ। ਆਹ ਦੇਖ ਲਓ, ਮੈਂ ਆਟੇ ਵਾਲੇ ਹੱਥ ਵੀ ਨਹੀਂ ਧੋਤੇ।
ਹੱਥ ਹੱਥ ਤਾਂ ਧੋ ਲੈਂਦੀ।
ਮੈਂ ਰੋਟੀਆਂ ਲਾ ਕੇ ਆਈ ਨਾ, ਮੈਂ ਕਿਹਾ ਛੇਤੀ ਛੇਤੀ ਖਾ ਲਾਂ ਮੈਂ।
ਵੇਖ ਲਓ ਵੀ ਮੈਨੂੰ ਵੀ ਨਹੀਂ ਅੱਜ ਮੇਰੀ ਉਡੀਕ ਨਹੀਂ ਕੀਤੀ।
ਤੁਹਾਡੀ ਉਡੀਕ ਕਾਹਦੀ?
ਮੈਂ ਸੋਚਿਆ, ਮੈਂ ਕਿਹਾ ਚੱਲ ਅੱਜ ਇਕੱਠੇ ਬਹਿ ਕੇ ਰੋਟੀ ਖਾਵਾਂਗੇ, ਤੇ ਇਹ ਮੇਰੇ ਆਉਂਦੇ ਨੂੰ ਲੱਗੀ ਪਈ ਐ, ਬਾਹਲੀ ਬਾਹਲੀ ਕਾਹਲੀ ਹੋ ਗਈ ਸੀ।
ਹਾਂ ਤੇ ਹੋਰ ਆਈ ਆ।
ਤੇ ਉਹ ਮੈਂ ਸਬਜ਼ੀ ਸੁਬਜੀ ਦਹੀਂ ਵੀ ਨਹੀਂ ਪਾਈ।
ਬਹੁਤ ਸਵਾਦ ਬਣੀ ਸਬਜ਼ੀ।
ਸਵਾਦ ਤਾਂ ਬਣੀ ਆ।
ਤੇ ਹੋਰ ਸੱਚ ਮੇਰੀ ਗੱਲ ਸੁਣੋ, ਡੈਡੀ ਕਹਿੰਦੇ ਸੀ ਕਿ ਗੁਰਜੀਤ ਆਇਆ ਨਹੀਂ ਹਜੇ, ਜਿਹੜਾ ਮੈਂ ਤੁਹਾਨੂੰ ਫੋਨ ਲਾਇਆ ਸੀ, ਕਿੱਧਰ ਉੱਡ ਗਏ ਸੀਗੇ?
ਹੂੰ ਉਹ ਪਾਪੇ ਨੂੰ ਮੈਂ ਤੋਰ ਕੇ ਤਵੀਆਂ ਇਕੱਠੀਆਂ ਕਰਕੇ ਮੈਂ ਕਿਹਾ ਚੱਲ, ਮੈਂ ਫਿਰ ਤੰਗਲੀ ਜਿਹੀ ਫੜਾਉਣੀ ਸੀ ਕਿਸੇ ਦੀ, ਮੈਂ ਤੰਗਲੀ ਫੜਾਉਣ ਉੱਠ ਗਿਆ।
ਡੈਡੀ ਪੂਰਾ ਘਾਬਰਿਆ,
ਉਹਨੂੰ ਆਏ ਸੀ ਕਿਤੇ ਮਗਰ ਮਗਰ ਆਉਂਦਾ।
ਉਹ ਨਾ ਮੇਰੇ ਤੋਂ ਪਹਿਲਾਂ ਤੁਰਿਆ ਉਹ।
ਪਹਿਲਾਂ ਤਾਂ ਨਹੀਂ ਤੁਰਿਆ, ਤੁਰਿਆ ਤਾਂ ਮਗਰੋਂ ਹੀ ਸੀ, ਤੇ ਉਹਨੇ ਆਖਿਆ ਕਿਤੇ ਮੇਰੇ ਮਗਰ ਮਗਰ ਆਉਂਦਾ।
ਹੋਰ ਪਤਾ ਨਹੀਂ।
ਤੇ ਮੈਂ ਫਿਰ ਤਾਂ ਉਧਰ ਗਾਂਹ ਲੰਘ ਗਿਆ ਸਿੱਧਾ ਹੀ ਨੱਥੇ ਵਾਲੇ ਪਿੰਡ ਨੂੰ।
ਅੱਛਾ ਆ ਦੇਖੀ, ਅਰਮਾਨ ਨੇ ਹਜੇ ਤੱਕ ਨਾ ਇੱਕ ਨਾ ਤਾਂ ਟਾਈ ਚੱਕੀ ਨਾ ਬੈਲਟ ਚੱਕੀ, ਇਹੋ ਜਿਹੇ ਕੰਮ ਆ ਦੇ।
ਇਹ ਹੈ ਕਿੱਥੇ? ਮੈਂ ਦੇਖ ਹੈਂ ਦੇਖ ਕੇ ਅੰਦਰ ਬੈਠਾ।
ਨਾ ਜਾਇਓ ਅੰਦਰ, ਟੀਵੀ ਲਾਈ ਬੈਠਾ, ਟੀਵੀ ਲਾਈ ਬੈਠਾ।
ਸ਼ਾਬਾਸ਼, ਕੋਈ ਗੱਲ ਨਹੀਂ, ਬੈਠਾ ਹੀ ਰਹਿਣ ਦੇ ਇਹਨੂੰ ਹੁਣ। ਚਲੋ ਬਸ ਕੱਲ੍ਹ ਨੂੰ ਕਣਕ ਦਾ ਫਾਈਨਲ ਕਰ ਦਿਆਂਗੇ ਕੱਲ੍ਹ ਨੂੰ ਆਪਾਂ।
ਫੜਾ ਮੈਂ ਰੋਟੀ ਹੈ
ਕੱਲ੍ਹ ਨੂੰ ਕਣਕ ਬੀਜਣ ਦਾ ਫਾਈਨਲ ਕਰ ਦਿਆਂਗੇ।
ਕੱਲ ਨੂੰ ਸੱਚ ਵੇਖੀ ਹਫਤਾ ਬਹਿੰਦਾ ਹੀ ਆ ਜਾਂਦਾ ਹਨਾ, ਕੱਲ ਨੂੰ ਫੇਰ ਵੀਰਵਾਰ ਆ।
ਅੱਛਾ, ਵੀਰਵਾਰ ਤਾਂ
ਕੱਲ ਨੂੰ ਨਗਰ ਕੀਰਤਨ ਨਿਕਲਣਾ ਤੇ ਬਾਬੇ ਦੇ।
ਅੱਛਾ ਹਾਂ, ਜਿੱਥੇ ਉਹ ਕਿਲ੍ਹੇ ਦੇ ਵਿੱਚ
ਹਾਂ, ਇਕੱਠ ਬਹੁਤ ਹੋਊਗਾ ਨਾ। ਹਾਂ
ਹਾਂ, ਜਾਣਾ ਤਾਂ ਸੀ, ਪਰ ਕੱਲ੍ਹ ਨੂੰ ਮੈਥੋਂ ਤਾਂ ਜਾਇਆ ਹੀ ਨਹੀਂ ਜਾਣਾ। ਮੈਂ ਕਿਹਾ ਚੱਲ ਮੈਂ ਵੀ ਜਾਊਂਗਾ।
ਤੇ ਹੋਰ ਮੁੜ ਕੇ ਬੰਦ ਕਰ ਦੇਣਾ ਬਸ ਕੱਲ ਤੋਂ ਬਾਅਦ।
ਚੱਲ ਫਿਰ ਤੁਸੀਂ ਜਾ ਆਇਆ ਜੋ।
ਅਸੀਂ ਤਾਂ ਜਾਵਾਂਗੇ, ਸਦਿਆ ਜਾਵਾਂਗੇ ਕਿਉਂਕਿ ਇਕੱਠ ਬਹੁਤ ਹੋਊਗਾ।
ਠੀਕ ਆ।
ਚਲੋ ਠੀਕ ਹੈ ਫਿਰ, ਹੁਣ ਆਪਾਂ ਐਂਡ ਕਰਦੇ ਹਾਂ, ਠੀਕ ਆ?
ਚਲੋ ਮੈਨੂੰ ਵੀ ਰੋਟੀ ਲਿਆ ਦੇ ਫਿਰ, ਮੈਂ ਵੀ ਖਾ ਲਾਂ।
ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਕਰਨ ਲੱਗੇ ਹਾਂ ਜੀ ਐਂਡ। ਜੇਕਰ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਇਆ ਤਾਂ Like, Share, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਜਿਹਦਾ ਨਾਮ ਹੈ ਜੀ sandhu Family Vlog. ਤੇ ਮਿਲਦੇ ਹਾਂ ਜੀ ਤੁਹਾਨੂੰ ਆਪਾਂ ਇੱਕ ਨਵਾਂ ਵਲੌਗ ਲੈ ਕੇ।
ਤੇ ਨੈਕਸਟ ਵਲੌਗ ਦੇ ਵਿੱਚ। ਤੇ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਜੀ। ਆਪਣੇ ਚੈਨਲ ਦਾ ਨਾਮ ਹੈ The Sandhu Family Vlog.
Bye bye ਜੀ।
ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ।
ਬਾਏ ਬਾਏ ਜੀ, ਗੁੱਡ ਨਾਈਟ ਜੀ। ਤੁਸੀਂ ਵੀ ਖਾ ਲਓ ਰੋਟੀਆਂ।
Good night.